ਜਾਏ ਕਿ ਮਹਾਰਾਜ ਘਰਵਾ ਤੇ ਮੈਂ ਕਿਹੜੀ ਗਲੀ ਸ਼ਰਾਬ ਵਿੱਚੋਂ ਫੇਰ ਕੇ ਹੋ ਜਾਣਾ ਨਾ ਜਰਾਗੀ ਬੜਾ ਨਾ ਦੱਸਦੇ ਕੀ ਆਪਣਾ ਨਾਂ ਹੀ ਦੱਸਦੇ ਸਾਰਿਆਂ ਨੂੰ ਹਾਂ ਕੀ ਤੇਰਾ ਨਾਂ ਤੇ ਦੱਸਦੇ ਨਾ ਕੀ ਤੇਰਾ ਨਾਂ ਦਾਸ ਆਪਣਾ ਤੇਰੀ ਮਾਂ ਨਾਂ ਰੱਖੀ ਗਈ ਤੇਰਾ ਹੈ ਅੰਮ੍ਰਿਤ ਪਾਲਤ ਸਿੰਘ ਆ ਕੰਮ ਸਿੰਘ ਨੂੰ ਬਤਨਾਵ ਕਰ ਹੈ ਹੈ ਤੂੰ ਗੁਰੂ ਵਾਲਾ ਬਣ ਗਿਆ ਵੇਗਾ ਹੁਣ ਖਰਾਬ ਇਹਨਾਂ ਦੇ ਘਰਾਂ ਦੇ ਵਿੱਚ ਗੁਰੂ ਕੰਸ ਦਾ ਪ੍ਰਕਾਸ਼ ਕੀਤਾ ਹਾਂਜੀ ਹਾਂਜੀ ਹੁਣ ਕੀ ਕਹਿੰਦਾ ਹੁਣ ਆ ਬੋਲੋ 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 ਜਾਂ ਬੋਲੋ ਉਹ ਤੇ ਬੁਝਾ ਦਾਂਗੇ ਤੈਨੂੰ ਅਸੀਂ ਬੁਝਾ ਦਾਂਗੇ ਕਰ ਦੇ ਜਲ ਕੋਲ ਬੜੀ ਬੜੀ ਤੇ ਸਿਰਫ ਬੁਝਾਣ 4 ਦਿਨ ਤੋਂ ਪਹਿਲਾਂ ਕੋਈ ਇਹ ਪੁੱਛਦੇ ਨਹੀਂ ਕਿ ਤੁਸੀਂ ਅੰਮ੍ਰਿਤਧਾਰੀ ਹੈ ਜਾਂ ਨਹੀਂ ਪਰ ਅਸੀਂ ਬੇਨਤੀ ਕਰਦੇ ਹੁਣ ਜੋ ਪਿੱਛੇ ਹੋਇਆ ਛੱਡੋ ਪਰ ਗਾਂ ਕਿਰਪਾ ਕਰੋ ਆਹ ਵੇਖੋ ਤੁਹਾਡੇ ਸਾਹਮਣੇ ਸ਼ਰਾਬ ਵੇਖੋ ਢੇਰ ਜਿਹੀ ਕਰਾ ਆਹ ਵੇਖੋ ਆਹ ਵੇਖੋ ਕੜਾਈ ਹੈ ਪਾਏ ਖੋਸ ਨੇ ਕੜਾਈ ਪਹਿਲਾਂ ਨੇ ਜਿਹੜਾ ਪਾ ਕੇ ਲੱਗੇ ਕੜਾਈ ਇਹ ਕਰ ਲੱਗੇ ਬਾਹਰ ਕੱਢ ਯਾਰ ਤੂੰ ਨਗਰੇ ਕੰਧਿਆ ਹਲੋ ਘਟ ਆਰ ਬੰਦ ਵੈਰੀ ਘਟ ਅਮਰਿਤਪਾਲ ਜੀ ਹਾਂ ਜਿਹੜਾ ਲਖਾਇਂ ਅਰਜਿੰਦਰ ਨਗਰ ਹਾਂ ਇਧਰ ਤੇ ਆਂਦੇ ਤੂੰ ਕੀ ਕਹਿਣਾ ਚਾਹਦੇ ਜਿਹੜੀ ਇਹਨਾਂ ਨੂੰ ਕਹਿਣਾ ਚਾਹੀਦਾ ਇਧਰ ਆ ਲੈ ਕੰਦਾ ਲੈ ਹਾਂ ਜੀ ਤੇ ਸ਼ਰਾਬ ਬੰਦ ਤੇ ਕੀ ਕਰਨ ਜਾਂਦੇ ਨੇ ਮੈਂ ਕੀ ਕਹਾਂਗੇ ਜੀ ਉੱਚੀ ਜੀ ਬੜੂ ਛੀ ਠੀਕ ਕਰਾਂ ਜਾਂਦੇ ਹਾਂ ਹਾਂ ਜੀ ਸ਼ਰਾਬ ਤੇ ਰੀਆ ਹਾਂ ਜੀ ਤੇਰੀ ਆ ਕਿੱਥੇ ਗੁਰੂ ਦਾਸ ਸਾਹਿਬ ਪ੍ਰਕਾਸ਼ੇ ਸ਼ਰਾਬ ਰੱਖ ਸਕਦੇ ਆਪਾਂ ਦੱਸਦੇ ਤੂੰ ਨਹੀਂ ਰੱਖਣਾ ਹੈ ਰੱਖ ਸਕ ਆ ਗਈ ਹੈ ਹੈ ਮੰਨਣਾ ਮਾਹੀ ਮੰਨਦਾ ਦੱਦੀ ਅੱਜ ਤੋਂ ਗਾਂ ਸ਼ਰਾਬ ਨਹੀਂ ਪੀਵਾਂਗਾ ਹਾਂ ਜੀ ਨਹੀਂ ਪੀਵਾਂਗਾ ਨਹੀਂ ਪੀਵੇਗਾ ਕਰ ਵੀ ਨਹੀਂ ਬਣਾ ਹੈ ਕਰ ਵੀ ਨਹੀਂ ਹੱਥੋਂ ਨਹੀਂ ਲਾਉਣਾ ਇਹ ਫਿਰ ਇਹ ਪ੍ਰਸ਼ਾਸਨ ਨੇ ਕਬਜ਼ੇ ਲੈ ਲੈਣੀ ਹੁਣ ਤੇ ਤੇ ਪਰਜਾ ਦਾ ਅਧਿਕਾਰ ਦੇਣਾ ਹੈ ਹੈ ਬਕਸ਼ੀ ਕਿੰਨੀ ਬਕਸ਼ੀ ਉਹ ਬੇਲਾ ਦੱਸ ਜਿਹਨੂੰ ਘਰ ਤੋਂ ਤੁਸੀਂ ਕਰ ਸੱਦ ਕੇ ਪਰੋਣੇ ਨੂੰ ਕਰ ਸੱਦੀਏ ਤੇ ਉਹਦੀ ਮਨ ਕੇ ਬੇਇਜ਼ਤੀ ਕਰੀਏ ਸੋਭਾ ਦਿੰਦਾ ਮੈਨੂੰ ਕਰ ਗੁਰੂ ਗ੍ਰੰਥ ਸਾਹਿਬ ਨੂੰ ਸੱਦ ਕੇ ਉਹਦੀ ਮਰਜ਼ਾ ਦੀ ਲੰਗਣਾ ਕਰੀਏ ਮੈਨੂੰ ਮਹੀਨੇ ਬਾਅਦ ਦੇਖ ਲਿਆ ਮਰਛਿਆ ਹੋਣਾ ਚੱਲੀਏ ਉਹ ਤੇ ਸਾਰੀਆਂ ਬੋਤਲਾਂ ਕਿੰਨੀਆਂ ਹੋਣਗੀਆਂ 80 ਦੀ ਹੀ ਨਾ ਪਾਪਾ ਜੀ ਸਹੀ ਕਿੱਥੇ ਗਈਆਂ ਹੈ ਕਿੰਨੀਆਂ ਆਈਆਂ ਤੁਹਾਡੇ ਸਾਹਮਣੇ ਹੀ ਹੈ ਜੋ ਗਿਣੀ ਕਰੋ ਇਹ ਲੋ ਬਿਆਰ ਬੀਅਰ ਹੀ ਨਾਲ ਬੀਅਰ ਦੀ ਪੇਟੀ ਕਿੰਨੀ ਉਹ ਬੀਅਰ ਉਹ ਯਾਰ ਬੀਅਰ ਬੀਅਰ ਕੌਣ ਪੀਂਦਾ ਬੀਅਰ ਕੌਣ ਪੀਂਦਾ ਕਰਦੀ ਬਿਦੀਦਰੀ ਹੈ ਕੌਣ ਪੀਂਦਾ ਬੀਅਰ ਬੀਅਰ ਕੌਣ ਕੌਣ ਬਿਲਾਉ ਦਿਖਾ ਦੇ ਬੀਅਰ ਕੱਦਿਆਂ ਹੁੰਦੀ ਆ ਕੱਦਿਆਂ ਹੁੰਦੀ ਫਸਰ ਕੱਦਿਆਂ ਹੁੰਦੀ ਆ ਦੱਸ ਦੇ ਕਰਤੀ ਆਉਂਦੀ ਆ ਬੀਆਰ ਦੱਸਦੇ ਬੋਲਦੇ ਅਮਰਤ ਮੇਰਾ ਨਾ ਜਸਮੀਤ ਸਿੰਘ ਹੈ ਬਾਈ ਸਾਡੇ ਘਰ ਮਾਰੇ ਦਾ ਸਰੂਪ ਸੀ ਸਾਡੇ ਕੋ ਭੁੱਲ ਹੋਈ ਮੀਟ ਅੰਡਾ ਸ਼ਰਾਬ ਚਲਦੀ ਸੀ ਤੇ ਬਾਬਾ ਹੀ ਆਏ ਤੇ ਸਤਕਾਰ ਕਮੇਟੀ ਸਾਡੇ ਮਾਰੇ ਦਾ ਸਰੂਪ ਲੈ ਕੇ ਚੱਲੀ ਏ ਤੇ ਅੱਗੇ ਵਸਤੇ ਸਾਨੂੰ ਸਮਤ ਬਖਸ਼ਣ ਮਾਰੇ ਗੁਰਾਂ ਦਾ ਸਮਤ ਬਖਸ਼ਣ ਸਾਡੇ ਕੋ ਨਾ ਕੋਈ ਭੁੱਲ ਹੋਵੇ ਤੇ ਨਾ ਅਸੀਂ ਸਤਕਾਰ ਕਰਦੇ ਰਹੀਏ ਮਾਰੇ ਕਿੰਨੇ ਦਿਨ ਤੋਂ ਜਿਹੜਾ ਇਹਦਾ ਉਹ ਰਗੜਾ ਚਰੂ ਥੋੜੇ ਸਾਲਾਂ ਤੋਂ ਤੁਸੀਂ ਠੀਕ ਹੈ ਬਾਈ ਹੁਣ ਕੀ ਕਹਿਣਾ ਚਾਹੁੰਦੇ ਤੁਸੀਂ ਅੱਗੇ ਤੋਂ ਆਪਾਂ ਇਹ ਭੁੱਲ ਨਹੀਂ ਹੋਊਗੀ ਸਾਈ ਸੰਗਤ ਕੋ ਮਾਫੀ ਮੰਗਦੇ ਸਾਡੇ ਤੇ ਕਿਰਪਾ ਕਰੋ ਮਿਹਰ ਕਰੋ ਬਾਈ ਜੋ ਸਾਡੇ ਹੋ ਮਾਰੇ ਸਤਕਾਰ ਹੋਏਗਾ ਵੱਤ ਤੋਂ ਵੱਤ ਅਸੀਂ ਸਤਕਾਰ ਕਰਾਂਗੇ ਅੱਗੇ ਕਿਹੜਾ ਏਰੀਆ ਹੈ ਇਹ ਰਜਿੰਦਰ ਨਗਰ ਅਜੀਤ ਨਗਰ ਬਾਈ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਜਸਮੀਤ ਸਿੰਘ ਹੈ ਬਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਕਾਰ ਕਮੇਟੀ ਆਲ ਇੰਡੀਆ ਤੇ ਧਰਮ ਪ੍ਰਚਾਰ ਕਮੇਟੀ ਦੇ ਪ੍ਰਚਾਰਕ ਤਿੱਪੂਲ ਪ੍ਰਸ਼ਾਸਨ ਬੀਡੀ ਥਾਣੇ ਤੋਂ ਇਸ ਰਜਿੰਦਰ ਨਗਰ ਵਿੱਚ ਜਿੱਥੇ ਅਮਰਤਪਾਲ ਤੇ ਜਸਬੀਰ ਸਿੰਘ ਦੋਨੋਂ ਭਰਾ ਰਹਿੰਦੇ ਸਨ ਜਿਹਦਾ ਨਾਂ ਅਮਰਤਪਾਲ ਹੈ ਉਹ ਰੱਜ ਕੇ ਸ਼ਰਾਬ ਤੇ ਮੀਟ ਇਸ ਘਰ ਵਿੱਚ ਚੱਲਦਾ ਸੀ ਜਦੋਂ ਅਸੀਂ ਇਸ ਘਰ ਵਿੱਚ ਆਏ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ਮਾਨ ਸਨ ਉੱਪਰਲੀ ਮੰਜ਼ਲ ਦੇ ਵਿੱਚ ਨਾ ਤਾਂ ਕੋਈ ਸੋਖਾ ਆਸਣ ਸੀ ਸਤਿਗੁਰਾਂ ਵਾਸਤੇ ਸੋਖਾ ਆਸਣ ਪੀੜਾ ਸਾਹਿਬ ਦੇ ਕੀਤਾ ਜਾਂਦਾ ਸੀ ਇੱਕ ਭੈਣ ਮਨਪ੍ਰੀਤ ਕੌਰ ਜਿਹੜੀ ਪ੍ਰਕਾਸ਼ ਕਰਦੀ ਸੀ ਉਹਨੇ ਵੀ ਅਮਰਤ ਨਹੀਂ ਘਰ ਦੇ ਕਿਸੇ ਮੈਂਬਰ ਤੇ ਅਮਰਤ ਨਹੀਂ ਛਕਿਆ ਇਹ ਸਿਰਫ ਦਰਬਾਰ ਸਾਹਿਬ ਦੇ ਲਾਗੇ ਹੀ ਹਰ ਐਸ਼ਾ ਤੇ ਆਪਣੇ ਬਾਬਾ ਦੀਪ ਸਿੰਘ ਦੇ ਸਤਨਦੇਵੀ ਬਿਲਕੁਲ ਅੱਗੇ ਹਨ ਅਸੀਂ ਅੰਮ੍ਰਿਤਸਰ ਕੀ ਸਾਰੇ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ਮਾਨ ਹੈ ਉਹਨਾਂ ਨੂੰ ਬੇਨਤੀ ਤੁਹਾਡੇ ਮੀਡੀਆ ਰਾਈ ਕਰਦੇ ਆ ਕਿ ਉਹ ਆਪਣੇ ਆਪ ਗੁਰੂ ਗ੍ਰੰਥ ਸਾਹਿਬ ਜੀ ਗੁਰਦੁਆਰਾ ਸਾਹਿਬ ਕੇ ਸੁਭਾਏ ਮਾਨ ਕਰ ਦਿਓ ਜਿੱਦਾਂ ਕਿ ਸ਼ਰਾਬ ਮੀਟ ਕੋਈ ਪਰਿਵਾਰ ਦਾ ਮੈਂਬਰ ਅੰਮਰਤ ਧਾਰੀ ਨਹੀਂ ਹੈ ਕੋਕੇ ਮਰਜ਼ਾਦਾ ਹੈ ਕਿ ਸਤਿਗੁਰਾਂ ਦੇ ਤਾਬਿਆਂ 'ਚ ਬਹਿਣ ਵਾਲਾ ਵੀ ਅਮਰਤਾਰੀ ਹੋਣਾ ਚਾਹੀਦਾ ਹੈ ਤੇ ਜਿੰਨਾ ਘਰ ਵਿੱਚ ਕੋਈ ਸਮੇਂ ਸਿਰ ਪ੍ਰਕਾਸ਼ ਨਹੀਂ ਹੁੰਦਾ ਨਿਤਨੇਮ ਨਹੀਂ ਹੁੰਦਾ ਉਹ ਵੀ ਆਪਣੇ ਆਪ ਗੁਰੂ ਗ੍ਰੰਥ ਸਾਹਿਬ ਜੀ ਗੁਰਦੁਆਰਾ ਸਾਹਿਬ ਵਿਖੇ ਸੁਭਾਏਮਣ ਕਰ ਦਿਓ ਨਹੀਂ ਤਾਂ ਸਤਕਾਰ ਕਮੇਟੀ ਨੇ ਕਮਰਕਾਸੀ ਕੀਤੇ ਆ ਸਾਡਾ ਨੰਬਰ ਹੈਗਾ 98152 13317 ਜਦੋਂ ਤੁਸੀਂ ਸਾਨੂੰ ਯਾਦ ਕਰੋਗੇ ਦੱਸੋਗੇ ਤੁਹਾਡਾ ਨਾਮ ਗੁਪਤ ਰੱਖਾਂਗੇ ਤੇ ਤੁਰੰਤ ਆਪਣੇ ਸਾਰੇ ਸਿੰਘਾਂ ਸਮੇਤ ਬਾਬਾ ਦੀਪ ਸਿੰਘ ਦਾ ਬਣਾਇਆ ਜਥਾ ਪਹੁੰਚ ਜਾਵੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੁਣ ਅਸੀਂ ਇਹ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਹਨ ਇਹ ਆਰਾਮਸਰ ਵਿਕੇ ਸੁਭਾਇਮਾਨ ਕਿਤੇ ਗਏ ਹਨ ਪਰ ਨਾਲ ਹੀ ਇਹ ਇਥੋਂ ਦੀ ਸਾਰੀ ਪ੍ਰਬੰਧਕ ਕਮੇਟੀ ਸ਼੍ਰੋਮਣੀ ਕਮੇਟੀ ਦੇ ਸ੍ਰੀ ਅਕਾਲ ਪੁਰਖ ਜੀ ਦੇ ਨੁਮਾਇੰਦਿਆਂ ਨੂੰ ਬੇਨਤੀ ਕਰਦਾ ਹਾਂ ਤੁਹਾਡੇ ਮੀਡੀਆ ਰਾਈ ਕਿ ਜਿਨ੍ਹਾਂ ਜਿਨ੍ਹਾਂ ਦੇ ਘਰਾਂ ਚ ਗੁਰੂ ਗ੍ਰੰਥ ਸਾਹਿਬ ਕਿਉਂਕਿ ਇਹ ਤਾਂ ਕੋਈ ਪਾਕਿਸਤਾਨ ਤੋਂ ਕੋਈ ਚైనా ਤੋਂ ਨਹੀਂ ਆਏ ਨਾ ਕਿਸੇ ਅਮਰੀਕਾ ਤੋਂ ਆਏ ਨੇ ਇਸ ਸ਼੍ਰੋਮਣੀ ਕਮੇਟੀ ਕੋਲ ਇਹ ਸਾਰਾ ਪ੍ਰਬੰਧ ਹੈ ਕੱਲੀ ਸ਼੍ਰੋਮਣੀ ਕਮੇਟੀ ਦੇ ਦਿੱਲੀ ਕਮੇਟੀ ਜਿਹੜੀ ਸ਼ਿਪਾਈ ਕਰ ਰਹੀ ਹੈ ਐਵੇਂ ਨਾ ਜਿਹਨੂੰ ਮੂੰਹ ਚੋੱਕ ਕੇ ਜਿਹੜਾ ਤੁਹਾਡੇ ਕੋਲ ਆ ਜਾਂਦਾ ਹੈ ਜਾਂ ਤੁਹਾਨੂੰ ਕੋਈ ਫਰਮਾਇਸ਼ ਆਂਦੀ ਹੈ ਗੁਰੂ ਗ੍ਰੰਥ ਸਾਹਿਬ ਨਾ ਦਿਆ ਕਰੋ ਜੋ ਗੁਰੂ ਗ੍ਰੰਥ ਸਾਹਿਬ ਦਾ ਸਤਕਾਰ ਅਦਬ ਹੋਣਾ ਚਾਹੀਦਾ ਹੈ ਉਹ ਤੁਸੀਂ ਕਰਾਉਣਾ ਜਾਂ ਅਸੀਂ ਕਰਾਉਣਾ ਹੈ ਪਰ ਅਸੀਂ ਬੇਸਲੇ ਹੋ ਚੁੱਕੇ ਹਾਂ ਤਾਂ ਬੇਦਬੀਆਂ ਹੋ ਰਹੀਆਂ ਨੇ ਇਹ ਕੋਈ ਹੁਕਮਨਾਮਾ ਵੀ ਜਾਰੀ ਹੋਣਾ ਚਾਹੀਦਾ ਸ੍ਰੀ ਕ ਸੰਦੇਸ਼ ਵੀ ਜਾਰੀ ਹੋਣਾ ਜਿਹਦਾ ਜਿਨ੍ਹਾਂ ਨੇ ਘਰਾਂ ਚ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ਿਤ ਕੀਤੇ ਨੇ ਉਥੇ ਮਰਜ਼ਾਦਾ ਨਹੀਂ ਹੋ ਰਹੀ ਤੇ ਉਹ ਗੁਰਦਰਾ ਸਾਹਿਬ ਇੱਕੇ ਸੁਭਾਇਮਾਨ ਕਰ ਦੇਣ ਨਹੀਂ ਤਾਂ ਅਸੀਂ ਪ੍ਰਸ਼ਾਸਨ ਨੂੰ ਨਾਲ ਲੈ ਕੇ ਉਹਨਾਂ ਦੇ ਘਰਾਂ ਚ ਪਹੁੰਚਾਂਗੇ ਤੇ ਕਾਨੂੰਨੀ ਕਾਰਵਾਈ ਵੀ ਜ਼ਰੂਰ ਉਹਨਾਂ ਦੇ ਕਰਾਇਆ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ